ਰੋਟੀਆਂ ਖਵਾਲ ਕੇ ਅਹਿਸਾਨ ਕਰਨ ਡੇ ਆ, ਖਵਾਉਣੀ ਨਹੀਂ ਆ? ਜੇ ਵਿਆਹ ਕੇ ਲਿਆਂਦਾ ਵਾ ਤੇ ਮੇਰੇ ਕੋਲ ਤਾਂ ਨਹੀਂ ਹੁੰਦਾ ਕੰਮ, ਚੁੱਪ ਕਰਕੇ ਤੇ ਆਪੇ ਕਰ ਲਿਆ ਕਰੋ ਕੰਮ।
ਨਹੀਂ, ਵਿਆਹ ਕੇ ਅਸੀਂ ਜ਼ਬਰਦਸਤੀ ਨਹੀਂ ਲਿਆਂਦਾ ਤੈਨੂੰ ਕਿ ਜ਼ਬਰਦਸਤੀ ਲਿਆਂਦਾ ਸੀ। ਤੇਰੀ ਹਾਂ ਹੀ ਨਾ, ਫੇਰ ਹੀ ਲਿਆਂਦਾ ਸੀ।
ਨਾਲੇ ਇੱਕ ਗੱਲ ਹੋਰ ਵਾ। ਜੇ ਹੁਣ ਆਪਾਂ ਮੰਨੀਏ ਕਿ ਸੰਦੀਪ ਦੀ ਗਲਤੀ ਆ।
ਆਹੋ।
ਹੁਣ ਉਹ ਤੇ ਆਪਣੀ ਇੱਥੋਂ ਮਰਜ਼ੀ ਨਾਲ ਗਈ ਆ ਨਾ।
ਜਿੰਦਰ, ਇੰਨੇ ਪੈਸੇ ਕੱਢਣੇ ਕਿਹੜੇ ਸੌਖੇ ਆ? ਕਿਤੇ ਮਾਸਾ ਮਾਸਾ ਕਰਕੇ ਜੋੜੇ ਆ ਮੁੰਡੇ ਨੇ, ਤੇ ਉਹ ਹੁਣ ਇਸ ਤਰ੍ਹਾਂ ਹੀ ਜਾਣਗੇ ਸਾਰੇ ਹੀ।
ਮੰਮੀ, ਕੀ ਕਰਨਾ ਵਾ ਫਿਰ? ਆਊਗਾ ਵਾਧਾ ਘਾਟਾ ਕੋਈ ਸਾਡੇ ਕਰਮਾਂ ਦਾ, ਜਿਹੜੇ ਸਾਡੇ ਇੱਧਰ ਲੱਗਣ ਡੇ ਆ।
ਆਹ ਇੱਕ ਸਿਆਪਾ ਖਾਨਾ ਜਾ ਮੇਰੇ ਗਲ ਪਾਇਆ ਵਾ, ਮੇਰੇ ਕੋਲ ਨਹੀਂ ਵਿਛਦੀ ਵੁਛਦੀ। ਮੈਂ ਸੋਚਣ ਡਈ ਆ ਕਿ ਜੇ ਮੈਂ ਪਿੰਡ ਜਾਂਦੀ ਆ ਤੇ ਉਹ ਮੈਨੂੰ ਧਮਕੀਆਂ ਦਿੰਦੇ ਆ ਕਿ ਅਸੀਂ ਮਰ ਜਾਣਾ ਵਾ, ਅਸੀਂ ਆਹ ਕਰ ਲੈਣਾ ਵਾ, ਅਸੀਂ ਉਹ ਕਰ ਲੈਣਾ ਵਾ। ਜੇ ਮੈਂ ਇੱਥੇ ਰਹਿੰਦੀ ਆ ਤੇ ਆਹ ਜਿਹੜੀ ਇੱਕ ਆਈ ਹੈ ਘਰ, ਇਹ ਨਹੀਂ ਛੱਡਦੀ ਮੈਨੂੰ। ਕੀ ਕਰਾਂ ਮੈਂ? ਮਿੱਠੀ ਪਿਆਰੀ ਤੇ ਇਹਨਾਂ ਨਾਲ ਮੈਨੂੰ ਹੋਣਾ ਹੀ ਪੈਣਾ ਵਾ, ਕੋਈ ਨਾ ਕੋਈ ਸਕੀਮ ਲਾਉਣੀ ਪੈਣੀ ਆ। ਮੈਨੂੰ ਘਰ ਵੀ ਚਾਹੀਦਾ ਰਹਿਣ ਵਾਸਤੇ। ਤਲਾਕ ਤੇ ਮੈਂ ਕਹਿਣ ਡਈ ਆ ਨਾ, ਮੈਨੂੰ ਤਲਾਕ ਦੇ ਦਿਓ, ਇਹਨਾਂ ਨੇ ਮੈਨੂੰ ਘਰੋਂ ਕੱਢ ਦੇਣਾ ਵਾ, ਭਰਾ ਭਰਜਾਈ ਨੇ ਵੀ ਨਹੀਂ ਰੱਖਣਾ, ਫਿਰ ਮੈਂ ਕਿੱਧਰ ਜਾਊਂਗੀ? ਸੰਦੀਪ, ਦਿਮਾਗ ਤੋਂ ਕੰਮ ਲੈ, ਥੋੜਾ ਟਾਈਮ ਤੇ ਹੁਣ ਰੁਕਣਾ ਹੀ ਪੈਣਾ ਵਾ। ਬਹਾਨਾ ਇਹ ਲਾਉਂਗੀ ਕਿ ਮੈਨੂੰ ਨਾ ਇਹ ਤੰਗ ਕਰਦੇ ਆ, ਦਾਜ ਮੰਗਦੇ ਆ, ਧੱਕੇ ਨਾਲ ਵਿਆਹ ਕਰਾਇਆ ਵਾ। ਇਹੋ ਬਹਾਨਾ ਸੋਚਣਾ ਪੈਣਾ ਵਾ। ਸਕੀਮ ਤੇ ਵੈਸੇ ਵਧੀਆ ਵਾ। ਚੱਲ ਮਿੱਠੀ ਪਿਆਰੀ ਹੋ ਕੇ ਨਾ ਜਿੱਦਾਂ ਇਹ ਕਹਿੰਦੇ ਆ ਨਾ, ਉਦਾਂ ਹੀ ਕਰੀ ਜਾਂਦੀ। ਕੋਈ ਗੱਲ ਨਹੀਂ, ਕੱਲੇ ਕੱਲੇ ਟੱਬਰ ਕੋ ਬਦਲਾ ਨਾ ਨਾ ਲਿਆ ਤੇ ਮੇਰਾ ਨਾਂ ਵੀ ਸੰਦੀਪ ਨਹੀਂ। ਇਹ ਵੀ ਕੀ ਯਾਦ ਕਰਨਗੇ ਕਿ ਕਿਹਦੇ ਨਾਲ ਵਾਹ ਪਿਆ ਸੀ।
ਉਹ ਹਾਂਜੀ ਵਕੀਲ ਸਾਹਿਬ, ਮੈਂ ਤੁਹਾਨੂੰ ਸਭ ਕੁਝ ਦੱਸਤਾ ਵਾ ਜੋ ਘਰ ਚੱਲਣ ਡਿਆ ਵਾ। ਅੱਗੇ ਹੁਣ ਤੁਸੀਂ ਵੇਖ ਲਓ ਕਿੱਦਾਂ ਕਰਨਾ ਵਾ। ਉਹਨੇ ਤਾਂ ਨਾ ਸਾਡੇ ਨਾਸੀ ਧੂੰਆਂ ਦਿੱਤਾ ਪਿਆ ਵਾ। ਹਾਂਜੀ ਹਾਂਜੀ, ਖਰਚੇ ਦੀ ਕੋਈ ਗੱਲ ਨਹੀਂ ਆ, ਤੁਸੀਂ ਨਾ ਬਸ ਮੇਰਾ ਛੁਟਕਾਰਾ ਕਰਾ ਦਿਓ ਉੱਥੋਂ। ਹਾਂਜੀ ਹਾਂਜੀ, ਇਹ ਗੱਲ ਦਾ ਹੁਣ ਮੈਨੂੰ ਨਹੀਂ ਆ ਪਤਾ ਜੀ, ਇਹ ਤੁਸੀਂ ਵੇਖਣਾ ਕਿੱਦਾਂ ਕਰਨਾ ਵਾ। ਮੈਂ ਤੁਹਾਨੂੰ ਦੱਸਿਆ ਵਾ ਨਾ ਵੀ ਹੁਣ ਜੋ ਚੱਲਣ ਡਿਆ ਨਾ, ਉਹਦੇ ਮੁਤਾਬਕ ਨਾ ਘਰ 'ਚ ਰਹਿ ਕੇ ਰਾਜੀ ਨਹੀਂ ਹੈਗੀ। ਹਾਂਜੀ ਹਾਂਜੀ, ਹੁਣ ਇਹ ਤੁਸੀਂ ਆਪਣੇ ਹਿਸਾਬ ਨਾਲ ਵੇਖ ਲਓ ਤੇ ਫਿਰ ਆਪਾਂ ਨਾ ਕੇਸ ਲਾ ਦਾਂਗੇ। ਹਾਂਜੀ ਹਾਂਜੀ, ਇਹ ਤੁਹਾਡੇ ਹੱਥ ਵੱਸ ਹੀ ਆ ਹੁਣ ਜੀ, ਤੁਸੀਂ ਕਰਨਾ ਵਾ। ਜਲਦੀ ਜਲਦੀ ਨਾ ਉਹ ਮੇਰਾ ਛੁਟਕਾਰਾ ਕਰਾ ਦਿਓ ਬਸ ਇੱਥੋਂ।
ਕੁਛ ਨਾ ਪੁੱਛੋ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਠੀਕ ਹੈ, ਠੀਕ ਹੈ।
ਕਿੱਥੋਂ ਆਇਆ ਪੁੱਤ?
ਆਉਣਾ ਕਿੱਥੋਂ ਮੰਮੀ?
ਹੂੰ।
ਵਕੀਲ ਨਾਲ ਗੱਲ ਕਰਕੇ ਆਇਆ ਵਾਂ।
ਵਕੀਲ ਨਾ?
ਹਾਂਜੀ।
ਹੂੰ।
ਉਹਦੇ ਨਾਲ ਮੇਰੀ ਗੱਲ ਹੋ ਗਈ ਆ। ਉਹ ਕਹਿੰਦਾ ਚੁੱਪ ਕਰਕੇ ਨਾ ਮੇਰੇ ਕੋਲ ਤਲਾਕ ਹੀ ਲੈ ਲਓ, ਤੁਹਾਡਾ ਮੈਂ ਛੁਟਕਾਰਾ ਕਰਾ ਦੂੰਗਾ।
ਹਾਏ ਹਾਏ, ਤਲਾਕ ਹੀ ਲੈ ਲਓ?
ਹੋਰ ਕੀ ਹੈ ਮੰਮੀ, ਆ ਡੇਲੀ ਦੇ ਕਪੱਤ ਨਾਲੋਂ ਨਾ ਤਲਾਕ ਚੰਗਾ ਵਾ।
ਪੁੱਤ, ਤੂੰ ਤਲਾਕ ਵੱਲੋਂ ਤਾਂ ਕਹਿਣ ਡਿਆ ਵਾ, ਇਹ ਪਤਾ ਵੀ ਹੈਗਾ ਤੈਨੂੰ ਕਿ ਤਲਾਕ ਹੋਣਾ ਕਿੱਦਾਂ ਵਾ?
ਹੋਣਾ ਮੰਮੀ ਕਿੱਦਾਂ ਵਾ, ਉਹ ਕਹਿੰਦਾ ਵਾ ਜੇ ਬਿਪਤਾ ਵਿੱਚੋਂ ਨਿਕਲਣਾ ਵਾ, ਰੁਪਈਆ ਲੱਗਣਾ 10-15 ਲੱਖ ਰੁਪਈਆ, ਇਹ ਆ ਤੁਹਾਡਾ ਖਹਿੜਾ ਛੁੱਟ ਜਾਊਗਾ।
ਹਾਏ ਹਾਏ ਵੇ ਪੁੱਤ, ਇੰਨੇ ਪੈਸੇ! ਜਿੰਨੀ ਤੂੰ ਕਮਾਈ ਕੀਤੀ ਆ, ਇਹ ਤੇ ਪੈਸੇ ਸਾਡੇ ਉਦਾਂ ਹੀ ਚੱਲ ਜਾਣੇ ਨੇ ਸਾਰੇ। ਇੰਨੇ ਕੱਢਣੇ ਵੀ ਕਿੱਥੋਂ ਆ ਅਸੀਂ ਪੈਸੇ?
ਉਹ ਮਾਤਾ, ਜੇ ਕੋਈ ਖਹਿੜਾ ਛਡਵਾਉਣਾ ਨਾ, ਫਿਰ ਇੰਨਾ ਕੁ ਤੇ ਕਰਨਾ ਹੀ ਪੈਣਾ ਵਾ। ਹੁਣ ਵੇਖ ਲਓ ਤੁਸੀਂ ਕੀ ਕਰਨਾ ਵਾ। ਮੇਰੇ ਕੋ ਨਾ ਅੱਡੇ ਦਾ ਕਪੱਤ ਨਹੀਂ ਵੇਖਿਆ ਜਾਂਦਾ ਜੋ ਕੋਈ ਕਰਦੀ ਆ।
ਹਾਏ, ਸਾਰੀ ਉਮਰ ਮਰ ਗਿਆ ਤੂੰ ਕਮਾਈ ਕਰਦਾ ਤੇ ਹੁਣ ਇਸੇ ਕੰਮਾਂ ਨੂੰ ਝਾੜ ਦੇਣੇ ਨੇ।
ਮੰਮੀ, ਤੈਨੂੰ ਨਹੀਂ ਆ ਪਤਾ, ਜੇ ਬਾਹਰ ਜਾਵਾਂ ਨਾ ਤਾਂ ਲੋਕੀ ਸੌ ਸੌ ਗੱਲਾਂ ਕਰਦੇ ਆ। ਦੱਸ ਮੈਂ ਕੀ ਕਰਾਂ ਫਿਰ ਮੰਮੀ? ਜਦੋਂ ਦਾ ਵਿਆਹ ਹੋਇਆ ਵਾ ਨਾ, ਨਾ ਇਹ ਮੇਰੇ ਨਾਲ ਕਦੀ ਸ਼ਹਿਰ ਗਈ ਆ, ਨਾ ਕਦੀ ਕਿਤੇ ਗਈ ਆ। ਲੋਕੀ ਨਿਆਣੇ ਨਹੀਂ ਆ, ਲੋਕਾਂ ਨੂੰ ਸਭ ਕੁਝ ਪਤਾ ਵਾ। ਜਦੋਂ ਘਰ 'ਚ ਰੌਲਾ ਪਾਉਂਦੀ ਆ ਨਾ, ਗੁਆਂਢੀਆਂ ਨੂੰ ਸਭ ਕੁਝ ਸੁਣਦਾ ਵਾ।
ਵੀ ਗੁਆਂਢੀਆਂ ਦੇ ਅੱਗੇ ਕੰਨ ਖੜੇ ਕੀਤੇ ਹੁੰਦੇ ਆ ਵੀ ਇਹਨਾਂ ਦੇ ਘਰ ਪਤਾ ਨੀ ਕੀ ਬਣਦਾ ਰਹਿੰਦਾ ਵਾ ਇਹਨਾਂ ਦੇ।
ਮੰਮੀ, ਅਸੀਂ ਬਣਾਉਣੇ ਤਾਂ ਹੀ ਸੁਣਦੇ ਅਗਲੇ।
ਨਾ।
ਉਹਨਾਂ ਦੀ ਗਲਤੀ ਥੋੜੀ ਆ, ਗਲਤੀ ਤੇ ਆਪਣੀ ਆ।
ਪੁੱਤ, ਮੈਂ ਤੇ ਇਹ ਸੋਚਿਆ ਸੀ ਵੀ ਚੱਲ ਤੇਰਾ ਵਿਆਹ ਕਰਕੇ ਤੇ ਚੱਲ ਮਗਰੋਂ ਕੋਠੀ ਦਾ ਕੰਮ ਕਰਾ ਲਾਂਗੇ। ਗਾੜੀ ਜਦੋਂ ਉਹਨੂੰ ਨਿਆਣੇ ਨਿਊਣੇ ਹੋਣੇ ਸੀ, ਉਦੋਂ ਅਸੀਂ ਸਾਰੇ ਕੰਮ ਸਵਾਰ ਲੈਣੇ ਸੀ। ਸਾਨੂੰ ਕੀ ਪਤਾ ਸੀ ਵੀ ਰੱਬ ਨੇ ਸਾਨੂੰ ਆ ਵੀ ਦਿਨ ਵਿਖਾਉਣੇ ਆ। ਚੱਲ ਪੁੱਤ, ਫਿਰ ਜਿੱਦਾਂ ਤੇਰਾ ਜੀ ਕਰਦਾ ਕਰ ਲਾ ਹੁਣ, ਜਿੱਦਾਂ ਤੈਨੂੰ ਚੰਗਾ ਲੱਗਦਾ ਵਾ।
ਮੇਰੀ ਮਾਂ ਨੇ ਵੀ ਨਾ ਕਿੰਨੇ ਸੁਪਨੇ ਸਜਾਏ ਹੋਣੇ ਆ ਕਿ ਮੇਰੀ ਨੂੰਹ ਆਊਗੀ, ਮੈਂ ਵੀ ਕਿਤੇ ਨਾ ਐਸ਼ ਕਰੂੰਗੀ। ਉਹਨੂੰ ਕੀ ਪਤਾ ਵਿਚਾਰੀ ਨੂੰ ਕਿ ਮੇਰੇ ਨਾਲ ਆਹ ਕੰਮ ਹੋਣਾ ਵਾ। ਨੂੰਹ ਨੇ ਆ ਕੇ ਘਰੋਂ ਕਪੱਤ ਨਹੀਂ ਮੁੱਕਣ ਦੇਣਾ।
ਮੰਮੀ ਤੁਸੀਂ?
ਆਹ ਮੈਂ ਆਈ ਆ ਲੀੜੇ ਤੈਅ ਕਰਕੇ ਲਿਆਈ ਆ ਥੋੜ੍ਹੀ ਜਿਹੀ।
ਮੰਮੀ ਬੜੇ ਚੁੱਪ ਚੁੱਪ ਜੇ।
ਚੁੱਪ ਕੀ ਕਰਨਾ ਦਲਜਿੰਦਰ, ਜਦੋਂ ਦਾ ਤੇ ਮੁੰਡੇ ਦਾ ਅਸੀਂ ਵਿਆਹ ਕਰ ਲਿਆ ਵਾ ਨਾ, ਤੇ ਘਰ ਦਾ ਬੇੜਾ ਗਰਕ ਹੀ ਹੋ ਗਿਆ ਸਾਡੇ ਦਾ ਤੇ।
ਮੰਮੀ ਗੱਲ ਕੀ ਹੋਈ ਆ? ਫੇਰ ਕੋਈ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਦਲਜੀਤ ਨੇ ਨਾ ਕੀਤਾ ਸੀ ਵਕੀਲ ਨੂੰ ਫੋਨ, ਤੇ ਉਹ ਆਂਦਾ ਵੀ 10-15 ਲੱਖ ਦੇ ਵਿੱਚ ਤੁਹਾਡਾ ਕੰਮ ਮੁੱਕ ਜੇਗਾ, ਵੀ ਤਲਾਕ ਤਲੂਕ ਤੁਹਾਡਾ ਮੈਂ ਕਰਾ ਦਿੰਦਾ ਵਾਂ।
ਮੰਮੀ 10-15 ਲੱਖ? ਚੱਲ ਮੰਮੀ ਕੋਈ ਗੱਲ ਨਹੀਂ, ਹੁਣ ਨਾ ਤੁਹਾਨੂੰ ਵੀ ਪਤਾ ਵਾ ਇਹ ਤਲਾਕ ਲੈਣੇ ਕਿਹੜੇ ਸੌਖੇ ਆ। ਚੱਲ ਜੇ ਉਹ 10-15 ਲੱਖ ਦੇ ਵਿੱਚ ਕੰਮ ਮੁਕਾਉਂਦਾ ਵਾ ਨਾ ਤੇ ਮੁੱਕ ਲੈਣ ਦੋ, ਬਥੇਰੀ ਕਮਾਈ ਕਰਦਾ ਵਾ ਭਰਾ ਮੇਰਾ, ਆਪੇ ਹੌਲੀ ਹੌਲੀ ਫੇਰ ਜੋੜ ਲੂਗਾ, ਤੁਸੀਂ ਨਾ ਫਿਕਰ ਕਰੋ।
ਦਲਜਿੰਦਰ, ਇੰਨੇ ਪੈਸੇ ਕੱਢਣੇ ਕਿਹੜੇ ਸੌਖੇ ਆ, ਕਿਤੇ ਮਾਸਾ ਮਾਸਾ ਕਰਕੇ ਜੋੜੇ ਆ ਮੁੰਡੇ ਨੇ, ਤੇ ਉਹ ਹੁਣ ਇਸ ਤਰ੍ਹਾਂ ਹੀ ਜਾਣਗੇ ਸਾਰੇ ਹੀ ਉਹ।
ਮੰਮੀ ਕੀ ਕਰਨਾ ਵਾ ਫਿਰ, ਹੋਊਗਾ ਵਾਧਾ ਘਾਟਾ ਕੋਈ ਸਾਡੇ ਕਰਮਾਂ ਦਾ, ਜਿਹੜੇ ਸਾਡੇ ਇੱਧਰ ਲੱਗਣ ਡੇ ਆ, ਲੱਗਣ ਤੇ ਨਜਾਇਜ਼ ਹੀ ਡੇ ਆ। ਪਰ ਚਲੋ ਕੀ ਕਰਨਾ ਵਾ ਹੁਣ ਫਿਰ, ਇਹੋ ਜੇ ਨਾ ਮੁੰਡੇ ਨੇ ਕੁਛ ਕਰ ਲਿਆ ਨਾ ਫੇਰ ਵੀ ਤੇ ਅਸੀਂ ਪਛਤਾਉਣਾ ਹੀ ਆ। ਇਹਦੇ ਨਾਲੋਂ ਚੰਗਾ ਵਾ ਵੀ ਜੇ ਪੈਸੇ ਲਾ ਕੇ ਕੰਮ ਨਿਬੜਦਾ ਵਾ ਨਾ ਤੇ ਨਿਬੇੜ ਲਈਏ।
ਕੀ ਵੇਖੀ ਜਾਂਦੇ ਆ?
ਕੁਛ ਵੀ ਨਹੀਂ, ਸੰਦੀਪ ਦੀਆਂ ਫੋਟੋਆਂ ਵੇਖਣ ਡਿਆ ਨਿੱਕੀ ਹੁੰਦੀ ਦੀ। ਹੋਰ ਮੈਂ ਕੀ ਵੇਖਣਾ। ਬਹਿ ਜਾ।
ਕੰਮ ਕੁੰਮ ਕੀ ਕਰਨਾ ਵਾ, ਕੰਮ ਕਰਦਿਆਂ ਵੀ ਨਾ ਉਹਦੇ 'ਚ ਹੀ ਧਿਆਨ ਰਹਿੰਦਾ ਵਾ। ਮੈਨੂੰ ਇਹ ਗੱਲ ਦੀ ਟੈਨਸ਼ਨ ਹੋਣ ਦੀ ਹੁਣ ਕਿ ਜੇ ਕਿਤੇ ਅਗਲਿਆਂ ਨੇ ਕੇਸ ਕੂਸ ਲਾਤਾ ਤੇ ਕੀ ਸਾਡਾ ਬਣੂਗਾ। ਮੈਨੂੰ ਤੇ ਇਹੋ ਟੈਨਸ਼ਨ ਵੱਢ ਕੇ ਖਾਈ ਜਾਂਦੀ ਆ ਕੀ ਕਰਾਂਗੇ ਆਪਾਂ ਫਿਰ। ਇੰਨਾ ਇਹਨੇ ਕੁੜੀ ਨੇ ਤੰਗ ਕੀਤਾ ਵਾ ਨਾ ਕਿ ਬਹੁਤ ਹੀ ਜ਼ਿਆਦਾ।
ਰੁਪਿੰਦਰ, ਕਰਨਾ ਕੀ ਆ, ਅਗਲਿਆਂ ਨੇ ਤੇ ਖਹਿੜਾ ਛਡਾਉਣਾ ਹੀ ਆ ਹੁਣ। 20 ਵਾਰੀ ਤੇ ਮੈਂ ਸਮਝਾ ਕੇ ਵੇਖ ਲਿਆ, ਪੰਚਾਇਤਾਂ ਆ ਗਈਆਂ, ਹੋਰ ਕਿੰਨੀ ਕੁ ਬੇਇੱਜ਼ਤੀ ਕਰਾਉਣੀ ਆ, ਸਰਪੰਚਾਂ ਤੱਕ ਗੱਲ ਪਹੁੰਚ ਗਈ। ਪਰ ਇਹ ਕੁੜੀ ਦਾ ਦਿਮਾਗ ਪਤਾ ਨਹੀਂ ਕਿੱਥੇ ਲੱਗਾ, ਇਹਦੇ ਖਾਨੇ 'ਚ ਗੱਲ ਪੈਂਦੀ ਨਹੀਂ ਆ। ਹੁਣ ਇਹ ਤੋਂ ਵੱਧ ਤੇ ਮੈਂ ਕੁਛ ਨਹੀਂ ਨਾ ਕਰ ਸਕਦਾ। ਆ ਜਾ ਕੇ ਤੇ ਅਸੀਂ ਉਹਨਾਂ ਨੂੰ ਸਮਝਾ ਲਾਂਗੇ, ਪਰ ਉਹਨਾਂ ਨੂੰ ਹੁਣ ਕੀ ਪਤਾ ਕੀ ਕੀ ਕਹਿਣ ਡਈ ਆ, ਜਿਹੜੇ ਫੋਨ ਤੇ ਇੰਨੇ ਦੁਖੀ ਆ ਵਿਚਾਰੇ।
ਦੁਖੀ ਦੀ ਤਾਂ ਤੁਸੀਂ ਗੱਲ ਹੀ ਛੱਡੋ, ਉਹ ਤੇ ਵਿਚਾਰੇ ਨਾ ਆਪਣੇ ਹੱਥਾਂ ਨੂੰ ਦੰਦੀਆਂ ਡਏ ਆ ਵੱਢਣ ਕਿ ਅਸੀਂ ਕਿਉਂ ਇਹਨੂੰ ਵਿਆਹ ਲਿਆ ਵਾ। ਉਹਦੀ ਨਨਾਣ ਨੇ ਤੇ ਮੂੰਹੋਂ ਮੂੰਹ ਉਹਦਨ ਕਹਿ ਦਿੱਤਾ ਸੀ, ਆਂਦੀ ਇਹ ਤੁਸੀਂ ਜਾਣ ਕੇ ਇਹਦਾ ਵਿਆਹ ਕੀਤਾ ਵਾ ਇੱਥੇ। ਮੈਂ ਕਿਹਾ ਦੱਸ ਸਾਨੂੰ ਕੀ ਲੋੜ ਹੀ, ਅਸੀਂ ਤੇ ਤਾਂ ਚੰਗਾ ਸੋਚਿਆ ਸੀ। ਤੇ ਪਰ
ਰੁਪਿੰਦਰ, ਉਹਨਾਂ ਨੂੰ ਕਿਤੇ ਕਹਿੰਦੀ ਹੋਊਗੀ ਕਿ ਮੇਰਾ ਧੱਕੇ ਨਾਲ ਵਿਆਹ ਕਰਤਾ ਵਾ।
ਪਰ ਹੁਣ ਕੀ ਕਰ ਸਕਦੇ ਆ, ਹੁਣ ਸਾਨੂੰ ਉਹਨਾਂ ਦੀਆਂ ਵੀ ਗੱਲਾਂ ਸੁਣਨੀਆਂ ਪੈਂਦੀਆਂ। ਜੇ ਇਹੋ ਸਾਡੀ ਕੁੜੀ ਚੱਜ ਦੀ ਹੁੰਦੀ, ਸਾਡੀ ਇੱਜ਼ਤ ਰੱਖਦੀ ਮਾੜੀ ਮੋਟੀ ਕਿ ਮੇਰੇ ਭਰਾ ਭਰਜਾਈ ਆ, ਚੱਲ ਜੇ ਮਾਂ ਪਿਓ ਨਹੀਂ ਸਿਰ ਤੇ ਹੈਗੇ ਤੇ ਉਹਨਾਂ ਨੇ ਮੇਰਾ ਇੰਨਾ ਕੀਤਾ ਵਾ, ਪਰ ਇਹਨੇ ਸਿਰ 'ਚ ਸਵਾਹ ਪਾ ਕੇ ਰੱਖਤੀ ਇਹਨੇ ਕੁੜੀ ਨੇ।
ਰੁਪਿੰਦਰ, ਜੇ ਤੇ ਉਹਨਾਂ ਕਿਤੇ ਕੇਸ ਲਾਤਾ ਨਾ ਤੇ ਅਸੀਂ ਤੇ ਤਰੀਕਾਂ ਭੁਗਤਣ ਜੋਗੇ ਵੀ ਹੈਨੀ ਆ। ਕਿਹਨੂੰ ਮੂੰਹ ਦੱਸਣਾ ਵਾ ਬਾਹਰ ਨਿਕਲ ਕੇ ਵੀ ਕੁੜੀ ਸਾਡੀ ਨੇ ਆਹ ਕੰਮ ਕੀਤਾ ਵਾ।
ਗੱਲ ਪਤਾ ਨਾ ਕੀ ਆ, ਉਹਨਾਂ ਕੋਲ ਤਾਂ ਹੁਣ ਚਾਰ ਛਾੜ ਹੈਗੇ, ਜੇ ਲਾ ਵੀ ਲੈਣਗੇ ਤੇ ਤਾਂ ਵੀ ਕੋਈ ਨਹੀਂ ਆ, ਮੁੰਡਾ ਕਮਾਈ ਵਾਲਾ ਵਾ, ਉਹਨੇ ਫੇਰ ਸਭ ਕੁਝ ਜੋੜ ਲੈਣਾ। ਤੇ ਅਸੀਂ ਕਿੱਧਰ ਨੂੰ ਜਾਣਾ ਵਾ? ਮੈਨੂੰ ਤੇ ਆਪਣੀ ਨਹੀਂ ਸਮਝ ਲੱਗਣ ਡਈ, ਤੇ ਨਾਲੇ ਇਹਨੂੰ ਕਿੱਥੇ ਰੱਖਣਾ ਮੁੜ ਕੇ?
ਰੁਪਿੰਦਰ, ਪੈਸੇ ਹੋਣ ਚਾਹੇ ਨਾ ਹੋਣ, ਜਦੋਂ ਬੰਦਾ ਦੁਖੀ ਹੋ ਜੇ ਨਾ ਤੇ ਬੰਦਾ ਚੁੱਕ ਕੇ ਵੀ ਪੈਸੇ ਲਾ ਦਿੰਦਾ ਵਾ। ਉਹਨਾਂ ਦੇ ਤਾਂ ਨਾਸੀ ਧੂੰ ਦਿੱਤਾ ਵਾ ਇਹਨੇ ਹੈਂ, ਮਹੀਨੇ ਦੋਵਾਂ ਦੇ ਵਿੱਚ ਤਿੰਨ ਵਾਰੀ ਤੇ ਲੜ ਕੇ ਆ ਗਈ ਆ ਇੱਥੇ। ਉਹਨਾਂ ਪੈਸੇ ਨਹੀਂ ਲਾਉਣੇ ਤੇ ਹੋਰ ਕੀ ਕਰਨਾ? ਉਹਦੇ ਵਿਚਾਰੇ ਦਿਨ ਰਾਤ ਇਹੋ ਸੁੱਖਣਾ ਕਰਦੇ ਹੋਣੇ ਵੀ ਸਾਡੀ ਖਲਾਸੀ ਹੋ ਜੇ।
ਸਹੀ ਗੱਲ ਵਾ। ਪਤਾ ਨਹੀਂ ਮੈਨੂੰ ਕੁੜੀ ਨੂੰ ਕਿਉਂ ਨਹੀਂ ਸਮਝ ਆਉਂਦੀ, ਕਿੱਥੇ ਇਹਦਾ ਦਿਮਾਗ ਵਾ?
ਇੰਨਾ ਵਧੀਆ ਟੱਬਰ ਸੀ ਨਾ, ਕਿਤੇ ਦੰਦਾਂ ਤੋਂ ਦੰਦ ਨਹੀਂ ਸੀ ਵਿਚਾਰੇ ਚੁੱਕਦੇ। ਐਡਾ ਭਲਾ ਮਾਨਸ ਟੱਬਰ ਨਹੀਂ ਲੱਭਣਾ ਸਾਨੂੰ।
ਇਹ ਤਾਂ ਹੁਣ ਆਪਣੇ ਹੱਥ ਵੱਸ ਹੀ ਆ ਨਾ, ਜੇ ਇਹ ਹੁਣ ਵੀ ਚਾਵੇ ਨਾ ਤੇ ਹੁਣ ਵੀ ਆਪਣਾ ਬੜਾ ਸੋਹਣਾ ਘਰ ਵਸਾ ਸਕਦੀ ਆ, ਜੇ ਇੰਨਾ ਕੰਮ ਕਰੇ ਤੇ।
ਨਹੀਂ ਰੁਪਿੰਦਰ, ਹੁਣ ਨੀ ਗਾ ਉਹਨਾਂ ਸਾਂਭਣਾ ਇਹਨੂੰ। ਹੁਣ ਜਿਹੜਾ ਪਾਣੀ ਸਿਰ ਤੋਂ ਲੰਘ ਗਿਆ ਵਾ, ਕੀ ਪਤਾ ਕਿਹੜੀਆਂ ਕਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਵਾ ਤੇ ਕਿਹੜੀਆਂ ਕਿਹੜੀਆਂ ਨਹੀਂ।
ਚੱਲ ਕੋਈ ਗੱਲ ਨਹੀਂ ਆ, ਸੋਚਦੇ ਆ ਫਿਰ ਕੀ ਕਰਨਾ ਵਾ। ਬੈਠੋ ਤੁਸੀਂ। ਵੀਰ ਤੇ ਤਾਂ ਇੱਧਰ ਹੀ ਬੈਠਾ ਆ। ਇਹਨਾਂ ਤੋਂ ਚੋਰੀ ਨਾ ਇੱਕ ਵਾਰ ਸੰਦੀਪ ਨੂੰ ਫੋਨ ਲਾਉਂਦੀ ਆ ਭਲਾ, ਭਲਾ ਕੀ ਗੱਲਬਾਤ ਦੱਸਦੀ ਆ ਵੀ ਉਹਨਾਂ ਨੇ ਕੇਸ ਕੂਸ ਲਾਇਆ ਵਾ ਕਿ ਜਾਂ ਕੀ ਹਿਸਾਬ ਆ, ਪੁੱਛਦੀ ਆ ਭਲਾ। ਹੁਣ ਪਤਾ ਨਹੀਂ ਫੋਨ ਚੁੱਕ ਵੀ ਲਵੇ।
ਹੈਲੋ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ।
ਹੋਰ ਸੁਣਾਓ, ਠੀਕ ਠਾਕ?
ਆਹੋ ਠੀਕ ਆ।
ਵੀਰ ਠੀਕ ਆ?
ਵੀਰ ਦਾ ਤੇ ਠੀਕ ਹੀ ਆ, ਅੱਗੇ ਤੇ ਵੀਰ ਦਾ ਬਚਾਅ ਹੋ ਗਿਆ ਵਾ ਨਾ, ਪਰ ਹੁਣ ਮੈਨੂੰ ਲੱਗਣ ਦਿਆ ਵਾ ਵੀ ਸਾਡਾ ਦੋਵਾਂ ਦਾ ਹੀ ਕੰਮ ਹੋ ਜਾਣਾ ਵਾ, ਜਿੱਦਾਂ ਦੇ ਤੂੰ ਕੰਮ ਡਈ ਆ ਕਰਨਾ ਇੱਥੇ।
ਭਾਬੀ, ਮੈਨੂੰ ਪਹਿਲਾਂ ਇੱਕ ਗੱਲ ਦੱਸੋ, ਹੁਣ ਮੈਂ ਕੀ ਕਿਹਾ ਤੁਹਾਨੂੰ?
ਸੰਦੀਪ, ਤੂੰ ਕਹਿ ਵੀ ਕਿਹਾ ਗਈ ਆ ਹੈਂ? ਤੇਰੇ ਸਹੁਰੇ ਜਿਹੜੇ ਆ ਨਾ, ਉਹ ਤੇਰੇ ਤੇ ਕੇਸ ਲਾਉਂਦੇ ਆ, ਉਹ ਵੀ ਤਲਾਕ ਦਾ, ਤੇ ਤੂੰ ਕਹਿੰਦੀ ਵੀ ਹਲੇ ਹੋਇਆ ਕੁਝ ਨਹੀਂ ਆ। ਮਾੜੀ ਮੋਟੀ ਨਾ ਅਕਲ ਨੂੰ ਹੱਥ ਮਾਰ, ਕਿਉਂ ਤੇਰਾ ਦਿਮਾਗ ਨਹੀਂ ਕੰਮ ਕਰਨ ਡਿਆ?
ਭਾਬੀ, ਮੈਂ ਕੋਈ ਨਹੀਂ ਇਦਾਂ ਦੀ ਗੱਲ ਕੀਤੀ ਹੈਗੀ ਕਿ ਮੈਨੂੰ ਤਲਾਕ ਦਿਓ ਜਾਂ ਇਦਾਂ ਕਰੋ। ਇਹ ਆਪਣੇ ਮਨੋਂ ਡੇ ਆ ਲਾਉਣ।
ਕਿਉਂ ਨਹੀਂ ਕਿਹਾ ਹੈਗਾ ਤੂੰ? ਅਗਲੇ ਤੇ ਕਹਿਣ ਦੇ ਵੀ ਇਹਨੇ ਸਾਡਾ ਜਲੂਸ ਕੱਢਿਆ ਵਾ ਸਾਰੇ ਪਿੰਡ ਦੇ ਵਿੱਚ, ਸਾਰੇ ਲੋਕੀ ਗੱਲਾਂ ਡੇ ਕਰਦੇ, ਤੂੰ ਕਹਿੰਦੀ ਮੈਂ ਕੁਝ ਕਿਹਾ ਨਹੀਂ ਆ।
ਉਹਨਾਂ ਨੇ ਤੇ ਹੁਣ ਗੱਲਾਂ ਬਣਾਉਣੀਆਂ ਵਾ। ਜੇ ਇਦਾਂ ਦੀ ਕੋਈ ਗੱਲ ਹੁੰਦੀ ਤੇ ਮੈਂ ਇੱਥੋਂ ਜਾਂਦੀ ਨਾ। ਭਾਬੀ, ਇਹ ਨਾ ਹੁਣ ਪਹਿਲੀਆਂ ਗੱਲਾਂ ਲੈ ਕੇ ਬੈਠੇ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਕੁਝ ਨਾ ਸੋਚੋ, ਠੀਕ ਆ ਨਾ? ਮੈਂ ਤੇ ਹੁਣ ਚੁੱਪ ਕਰਕੇ ਆਪਣਾ ਘਰ ਦਾ ਕੰਮ ਕਰਨ ਡਈ ਆ, ਕੋਈ ਗੱਲ ਵੀ ਨਹੀਂ ਕੀਤੀ। ਉਹ ਜਿਹੜੀ ਨਨਾਣ ਆਈ ਆ ਨਾ, ਸਭ ਕੁਝ ਨਾ ਉਹ ਭੜਕਾਉਣ ਡਈ ਆ ਮੰਮੀ ਨੂੰ ਵੀ ਤੇ ਇਹਨਾਂ ਨੂੰ ਵੀ।
ਚੱਲ ਸੰਦੀਪ, ਹੈ ਤੇ ਸਹੀ ਆ, ਪਰ ਜਿੱਥੇ ਤੱਕ ਸਾਨੂੰ ਸੁਣਨ ਸੁਣਨ ਚ ਆਇਆ ਵਾ ਨਾ, ਉੱਥੇ ਤੱਕ ਇਹੋ ਹੀ ਲੱਗਣ ਡਿਆ ਵਾ ਵੀ ਉਹ ਕੇਸ ਲਾਉਂਦੇ ਆ ਤਲਾਕ ਦਾ।
ਭਾਬੀ, ਮੈਨੂੰ ਤੇ ਹਜੇ ਤੱਕ ਪਤਾ ਨਹੀਂ ਆ, ਤੁਹਾਨੂੰ ਕਿੱਦਾਂ ਪਤਾ ਲੱਗ ਗਿਆ?
ਹੁਣ ਮੈਨੂੰ ਨੀ ਗਾ ਪਤਾ ਸੰਦੀਪ ਕਿ ਕੀ ਗੱਲ ਤੁਹਾਡੇ ਘਰ ਚੱਲਣ ਦੀ ਤੇ ਕੀ ਨਹੀਂ, ਠੀਕ ਵਾ ਨਾ?
ਮੈਂ ਤੇ ਸਗੋਂ ਉਦੋਂ ਦੀ ਸੁਧਰ ਗਈ ਆ ਕਿ ਮੇਰੇ ਭਰਾ ਭਰਜਾਈ ਦੀ ਨਾ ਬੇਇੱਜ਼ਤੀ ਹੋਣ ਡਈ ਆ ਤੇ ਮੈਂ ਇਦਾਂ ਦਾ ਕੰਮ ਨਾ ਕਰਾਂ। ਭਾਬੀ, ਜੋ ਤੁਸੀਂ ਸੋਚਣਾ ਨਾ ਸੋਚੀ ਜਾਓ, ਮੈਂ ਆਪਣੀ ਜਗ੍ਹਾ ਸਹੀ ਆ। ਮੈਂ ਲੱਗੀ ਆ ਕੰਮ ਕਰਨ, ਮੇਰੇ ਕੋਲ ਟਾਈਮ ਨਹੀਂ ਹੈਗਾ ਗੱਲ ਕਰਨ ਦਾ।
ਮੇਰੀ ਗੱਲ ਤੇ ਸੁਣ ਇੱਕ ਮਿੰਟ ਮਾੜੀ ਜਿਹੀ। ਮੈਨੂੰ ਤੇ ਨਾ ਸਮਝ ਨਹੀਂ ਲੱਗਣ ਦੀ ਵੀ।
ਕਿਉਂ, ਕੀ ਗੱਲ ਹੋਈ ਆ?
ਸੰਦੀਪ ਕੁਛ ਕਹੀ ਜਾਂਦੀ ਆ, ਸਹੁਰੇ ਉਹਦੇ ਕੁਝ ਕਹੀ ਜਾਂਦੇ ਆ। ਸੰਦੀਪ ਕਹਿੰਦੀ ਵੀ ਮੈਂ ਇੰਨੀ ਗੱਲ ਨਹੀਂ ਕਹੀ ਹੈਗੀ ਵੀ ਮੈਂ ਤਲਾਕ ਲੈਣਾ ਵਾ, ਤੇ ਸਹੁਰੇ ਉਹਦੇ ਕਹਿੰਦੇ ਵੀ ਇਹ ਕਹਿੰਦੀ ਆ।
ਹੁਣ ਰੁਪਿੰਦਰ ਮੰਨੀ ਹੈ ਕਿਹਦੀ? ਕੰਧ ਉਹਲੇ ਪਰਦੇਸ ਵਾ। ਹੁਣ ਸੰਦੀਪ ਦੀ ਸੁਣੀ ਹੈ ਕਿ ਜਾਂ ਉਹਦੇ ਸਹੁਰਿਆਂ ਦੀ ਸੁਣੀ ਹੈ? ਜਾਂ ਤੇ ਹੋਏ ਵੀ ਅਸੀਂ ਲੱਗੇ ਆ ਉਹਦੇ।
ਮੇਰੀ ਨਾ ਸੰਦੀਪ ਨਾਲ ਗੱਲ ਹੋਈ ਸੀ ਹੁਣੇ।
ਅੱਛਾ।
ਮੈਂ ਫੋਨ ਕੀਤਾ ਸੀ ਉਹਨੂੰ ਤੇ ਮੈਂ ਕਿਹਾ ਪੁੱਛਦੀ ਆ ਭਲਾ।
ਹਾਂ। ਆਹੋ।
ਤੇ ਉਹ ਕਹਿੰਦੀ ਆ ਵੀ ਮੈਂ ਉਹਨਾਂ ਨੂੰ ਕੁਝ ਨੀ ਗਾ ਕਿਹਾ ਹੈਗਾ।
ਹੂੰ।
ਉਹ ਆਪਣੇ ਕੋਲੋਂ ਡਏ ਆ ਇਹ ਗੱਲ ਬਣਾਉਣ ਵੀ ਅਸੀਂ ਤਲਾਕ ਲੈਣਾ ਵਾ।
ਆਹੋ। ਹੂੰ।
ਉਹ ਇੰਨੀ ਗੱਲ ਡਈ ਆ ਕਹਿਣ ਕਿ ਜਿਹੜੀ ਮੇਰੀ ਨਨਾਣ ਨੀ ਆ, ਉਹ ਮੰਮੀ ਦੇ ਤੇ ਭਰਾ ਦੇ ਦੋਵਾਂ ਦੇ ਕੰਨ ਭਰਦੀ ਆ।
ਹੂੰ। ਆਹੋ।
ਉਹਨਾਂ ਨੂੰ ਇਹ ਕਹਿੰਦੀ ਆ ਵੀ ਇਹਦੇ ਤੋਂ ਖਹਿੜਾ ਛਡਾ ਲਓ ਤੇ ਇਹਦੇ ਕੋਲ ਤਲਾਕ ਲੈ ਲਓ। ਸੰਦੀਪ ਇੰਨੀ ਗੱਲ ਮੈਨੂੰ ਦੱਸਦੀ ਆ। ਹੁਣ ਪਤਾ ਨਹੀਂ ਆ, ਤਾਲੀ ਤੇ ਹੁਣ ਦੋਵਾਂ ਹੱਥਾਂ ਨਾਲ ਵੱਜਦੀ ਆ ਨਾ, ਇੱਕ ਨਾਲ ਤੇ ਵੱਜ ਨਹੀਂ ਜਾਂਦੀ। ਵੀ ਹੁਣ ਉਹਨਾਂ ਦਾ ਕਸੂਰ ਵਾ ਕਿ ਜਾਂ ਸਾਡੀ ਕੁੜੀ ਦਾ ਕਸੂਰ ਵਾ? ਆਪਾਂ ਏਦਾਂ ਨਾ ਕਰੀਏ, ਉਹਦੇ ਸਹੁਰਿਆਂ ਨਾਲ ਗੱਲ ਨਾ ਕਰਕੇ ਵੇਖੀਏ।
ਨਹੀਂ ਨਹੀਂ ਰੁਪਿੰਦਰ, ਅਸੀਂ ਨੀ ਗਾ ਗੱਲ ਕਰਨੀ। ਤੂੰ 2-4 ਦਿਨ ਰੁਕ ਜਾ, ਆਪੇ ਪਤਾ ਲੱਗ ਜਾਣਾ ਵਾ ਵੀ ਕੁੜੀ ਸਾਡੀ ਦਾ ਕਸੂਰ ਵਾ ਕਿ ਜਾਂ ਸਹੁਰਿਆਂ ਉਹਦਿਆਂ ਦਾ।
ਅਜੇ ਤੇ ਤੈਨੂੰ ਫੋਨ ਤੇ ਹੀ ਉਹਨੇ ਕਿਹਾ ਵਾ ਨਾ ਵੀ ਮੈਂ ਨੀਗਾ ਤਲਾਕ ਲੋ ਕਿਹਾ। ਤੈਨੂੰ ਵੀ ਪਤਾ ਵਾ ਵੀ ਸਾਡੀ ਕੁੜੀ ਦਾ ਮੂੰਹ ਹੈ ਨਹੀਂ ਆ। ਇਹ ਮੂੰਹ ਤੇ ਗੱਲ ਕਰ ਦਿੰਦੀ ਆ ਅਗਲੇ ਦੇ।
ਇਹੋ ਗੱਲ ਦੀ ਤਾਂ ਸਮਝ ਨਹੀਂ ਲੱਗਣ ਦੀ ਹੁਣ। ਸੱਚੀ ਅਸੀਂ ਤਾਂ ਨਾ ਵਿੱਚ ਫਸ ਗਏ ਆ ਉਦਾਂ ਹੀ। ਹੁਣ ਉਹਦੇ ਸਹੁਰਿਆਂ ਦੀ ਗੱਲ ਸੁਣੀਏ ਕਿ ਜਾਂ ਆਪਣੀ ਕੁੜੀ ਦੀ ਗੱਲ ਸੁਣੀਏ। ਨਾਲੇ ਇੱਕ ਗੱਲ ਹੋਰ ਵਾ, ਜੇ ਹੁਣ ਆਪਾਂ ਮੰਨੀਏ ਕਿ ਸੰਦੀਪ ਦੀ ਗਲਤੀ ਆ, ਹੁਣ ਉਹ ਤੇ ਆਪਣੀ ਇੱਥੋਂ ਮਰਜ਼ੀ ਨਾਲ ਗਈ ਆ ਨਾ, ਆਪਾਂ ਧੱਕੇ ਨਾਲ ਥੋੜਾ ਘੱਲੀ ਆ।
ਹੂੰ। ਆਹੋ।
ਜਿੱਦਾਂ ਹੁਣ ਉਹਦੇ ਅਗਲੇ ਸਹੁਰੇ ਡਏ ਆ ਕਹਿਣ ਵੀ ਇਹ ਤਲਾਕ ਮੰਗਦੀ ਆ, ਜੇ ਉਹਦੇ ਮਨ ਵਿੱਚ ਇਹ ਵਾਲੀ ਗੱਲ ਹੁੰਦੀ ਤਾਂ ਉਹਨੇ ਇੱਥੋਂ ਜਾਣਾ ਹੀ ਨਹੀਂ। ਅਸੀਂ ਕਿਹੜਾ ਧੱਕੇ ਨਾਲ ਕੱਢਿਆ ਉਹਨੂੰ, ਆਪਣੇ ਆਪ ਹੀ ਗਈ ਆ।
ਤੇ ਨਾਲੇ ਸੰਦੀਪ ਦੇ ਮੂੰਹ ਤੇ ਅਸੀਂ ਸੁਣਿਆ ਹੀ ਨਹੀਂ ਆ ਕਿ ਮੈਨੂੰ ਤਲਾਕ ਚਾਹੀਦਾ ਵਾ।
ਦਲਜੀਤ, ਤੂੰ ਲੰਮੇ ਪਿਆ ਵਾ, ਇਹ ਘਰ ਦੀਆਂ ਟੈਨਸ਼ਨਾਂ ਤਾਂ ਨਹੀਂ ਮੁੱਕਣੀਆਂ ਤੇਰੀਆਂ। ਉੱਠ ਤਾਂ।
ਕੰਮ ਹੀ ਕੋਈ?
ਕੰਮ ਕੀ ਆ, ਬਾਹਰ ਜਾ, ਪੈਲੀ ਪੂਲੀ ਵੱਲ ਵੇਖ ਜਾ ਕੇ, ਪਾਣੀ ਦਾ ਨਹੀਂ ਲਾ ਕਣਕ ਨੂੰ ਜਾ ਕੇ। ਸਾਰਾ ਤੇਰਾ ਕੰਮ ਬਾਹਰ ਕਰਨ ਵਾਲਾ ਪਿਆ ਜੇ।
ਉਹ ਕੋਈ ਗੱਲ ਨਹੀਂ ਮੰਮੀ, ਚੱਲ ਜੰਨਾ ਵਾ, ਪਾਣੀ ਲਾਉਣਾ ਵਾ, ਲਾ ਦੂੰਗਾ ਜਾ ਕੇ।
ਆਹੋ ਚੱਲ ਲਾ ਲਾ ਤੇ ਚੱਲ ਵਿਹਲਾ ਹੋ ਤੂੰ ਕਰ ਲਾ ਕਰਕੇ ਕੰਮ ਇਹੋ ਜਿਹੇ।
ਮੰਮੀ ਮੈਂ ਤੇ ਚੱਲ ਜਾਣਾ ਵਾ, ਮੇਰੀ ਸੁਣੋ ਗੱਲ, ਜੇ ਮਗਰੋਂ ਬੋਲੇ ਨਾ ਤੇ ਬੋਲਣਾ ਨਹੀਂ, ਠੀਕ ਆ? ਉਹਦਾ ਹੋ ਗਿਆ ਰੋਜ਼ ਦਾ ਕੰਮ ਵੀ ਘਰ 'ਚ ਕਲੇਸ਼ ਪਵੇ, ਤੇ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਮੈਨੂੰ ਕਲੇਸ਼ ਮਾਸਾ ਚੰਗਾ ਨਹੀਂ ਲੱਗਦਾ, ਠੀਕ ਹੈ ਨਾ? ਉਹਦਾ ਨਾਲ ਬੋਲੇ ਹੋਣਾ ਬਸ।
ਤੂੰ ਪੁੱਤ ਬੇਫਿਕਰਾ ਹੋ ਕੇ ਕੰਮ ਕਰ ਆਪਣਾ, ਤੂੰ ਬਾਹਰ ਦਾ ਕਰ, ਅਸੀਂ ਘਰ ਦਾ ਕਰਨੇ ਆ। ਇਹ ਤੇ ਬਹਿ ਗਈ ਆ ਹੁਣ ਇੱਥੇ, ਇਹਨੇ ਕਿੱਥੋਂ ਨਿਕਲਣਾ ਵਾ ਕਿਸੇ ਪਾਸੇ ਇਹਨੇ ਹੁਣ।
ਮੰਮੀ ਕੋਈ ਗੱਲ ਨਹੀਂ, ਜਦੋਂ ਕੱਢਾਂਗੇ ਨਾ ਤੇ ਤਰੀਕੇ ਨਾਲ ਹੀ ਕੱਢਾਂਗੇ, ਠੀਕ ਹੈ ਨਾ? ਜਿਹੜੀ ਗੱਲ ਮੈਂ ਸਮਝਾਈ ਹੈ ਨਾ, ਉਦਾਂ ਹੀ ਕਰਿਓ ਤੇ ਆ ਗਿਆ ਬਾਹਰੋਂ ਹੋ ਕੇ, ਠੀਕ ਆ?
ਹੋਇਆ, ਮੈਂ ਨਹੀਂ ਬੋਲਦੀ ਕਿਸੇ ਨਾਲ ਵਿਚਾਰ।
ਆਹ ਲੋੜ ਨਹੀਂ ਹੈਗੀ ਕਹਿਣਾ ਬੋਲਣ ਦੀ ਬਸ।
ਨਾ। ਕੀ ਕਰਦੀ ਦਲਜਿੰਦਰ?
ਕਰਨਾ ਕੀ ਆ ਮੰਮੀ, ਭਾਂਡੇ ਪਏ ਸਵੇਰ ਦੇ ਤੇ ਮੈਂ ਕਿਹਾ ਮਾਂਜ ਹੀ ਲਵਾਂ।
ਨਾ ਤੂੰ ਰਹਿਣ ਦੇ, ਮੈਂ ਮਾਂਜ ਲੈਣੇ ਸੀਗਾ।
ਤੁਸੀਂ ਕੋ ਮਾਂਜਣੇ ਸੀ, ਕੋਈ ਨੀ ਮੈਂ ਮਾਂਜ ਲੈਣੇ। ਤੇ ਮੰਮੀ ਮੇਰੀ ਗੱਲ ਸੁਣੋ, ਉਹਨੂੰ ਕੋਈ ਕਹਿਣਾ ਸੀ ਨਾ ਕਿ ਚੱਲ ਮਾੜਾ ਮੋਟਾ ਲਾਗੋਂ ਕੰਮ ਹੀ ਕਰ ਲਿਆ ਕਰੇ, ਹੋਰ ਨਹੀਂ ਕੁਛ, ਜੇ ਝਾੜੂ ਪੋਚੇ ਦਾ ਨਹੀਂ ਕਰਨਾ ਤੇ ਨਾ ਕਰੇ, ਅਸੀਂ ਕਿਹੜਾ ਕਰਾਉਣ ਡਏ ਆਂ। ਲਾਗੋਂ ਬੰਦਾ ਭਾਂਡਾ ਸੁੰਨਾ ਮਾਂਜ ਦੇ, ਚਾਹੇ ਰੋਟੀ ਪਾਣੀ ਦਾ ਹੀ ਕਰ ਲੇ।
ਨਹੀਂ ਉਹਨੂੰ ਕਹਿ ਕੇ ਕਲੇਸ਼ ਹੀ ਪਾਉਣਾ ਘਰ ਦੇ ਵਿੱਚ, ਬੈਠੀ ਰਹਿਣ ਜਿੱਥੇ ਬੈਠੀ ਆ। ਕਿੰਨਾ ਕੁ ਚਿਰ ਬਹੂਗੀ, ਆਪੇ ਹਟ ਜਾਣਾ ਬਹਿਣਾ।
ਮੰਮੀ ਏਦਾਂ ਤਾਂ ਉਹਨੇ ਬੈਠੀ ਰਹਿਣਾ, ਮੈਂ ਵੀ ਕਿੰਨੇ ਕੁ ਦਿਨ ਇੱਥੇ ਬਹਿਣਾ ਵਾ, ਮੈਂ ਨਹੀਂ ਜਾਣਾ ਤੇ ਕੱਲੀ ਕਿੱਦਾਂ ਖਪਦੀ ਰਿਹਾ ਕਰੇਗੀ?
ਕੋਈ ਗੱਲ ਨੀ, ਮੈਂ ਕਰ ਲਿਆ ਕਰੂੰ। ਉਹ ਦਲਜੀਤ ਵੀ ਕਹਿੰਦਾ ਵੀ ਨਹੀਂ ਉਹਨੂੰ ਕਹਿਣਾ, ਰਹਿਣ ਦੇ, ਦਫਾ ਹੋਣ ਦੇ।
ਬਸ ਇਹੋ ਹੀ ਤੇ ਗੱਲ ਵਾ ਨਾ, ਰੋਟੀ ਕਿੱਦਾਂ ਪਾ ਕੇ ਲੈ ਜਾਂਦੀ ਹੈ? ਖਾ ਸਭ ਕੁਛ ਹੀ ਲੈਂਦੀ ਹੈ ਤੇ ਮਾੜਾ ਮੋਟਾ ਲਾਗੋਂ ਹੱਥ ਹਿਲਾ ਦੂਗੀ ਤੇ ਫਿਰ ਕੀ ਹੋ ਚੱਲਿਆ?
ਕੋਈ ਗੱਲ ਨੀ, ਕਦੇ ਨਾ ਕਦੇ ਸ਼ਰਮ ਆਊਗੀ ਨਾ।
ਚਲੋ ਠੀਕ ਆ, ਮਰਜ਼ੀ ਤੁਹਾਡੀ, ਨਹੀਂ ਕਹਿਣਾ ਤੇ।
ਆਹੋ।
ਮੰਮੀ ਤੁਸੀਂ ਤੇ ਇੰਨੀ ਗੱਲ ਕਹਿਤੀ ਹੈ ਨਾ, ਪਰ ਮੇਰੇ ਕੋਲ ਨਹੀਂ ਏਦਾਂ ਬਰਦਾਸ਼ਤ ਹੁੰਦਾ ਵੀ ਖਾਈ ਜਾਵੇ ਤੇ ਕੰਮ ਕੋਈ ਕਰੇ ਨਾ। ਜੇ ਤੁਸੀਂ ਨਹੀਂ ਨਾ ਕਹਿਣਾ ਤੇ ਮੈਂ ਕਹਿੰਨੀ ਆ, ਆ ਭਾਂਡੇ ਦੋ ਤੁਸੀਂ ਧੋ ਲਓ ਤੇ ਮੈਂ ਜਾਂਦੀ।
ਸੰਦੀਪ, ਉੱਠ।
ਦੀਦੀ, ਆਹ ਕੀ ਤਰੀਕਾ ਹੋਇਆ ਭਲਾ? ਜੇ ਅੰਦਰ ਆਉਣਾ ਸੀ ਤੇ ਦਰਵਾਜ਼ਾ ਨਹੀਂ ਖੜਕਾਇਆ ਜਾਂਦਾ? ਤੁਹਾਨੂੰ ਚੰਗਾ ਭਲਾ ਪਤਾ ਮੈਂ ਸੁੱਤੀ ਆ।
ਨੀ ਤੂੰ ਤੇ 24 ਘੰਟੇ ਸੁੱਤੀ ਰਹਿਨੀ ਆ, ਤੇਰੇ ਕੋਲ ਕੰਮ ਕਿਹੜਾ ਵਾ ਹੋਰ? ਬਸ ਖਾ ਲਿਆ ਤੇ ਸੌਂ ਲਿਆ। ਸੰਦੀਪ, ਸਾਨੂੰ ਦੋਵਾਂ ਮਾਵਾਂ ਧੀਆਂ ਨੂੰ ਸਹਾਨ ਨਹੀਂ ਹੈਗਾ ਕੰਮ ਕਰਨ ਦਾ। ਉੱਠ ਕੇ ਨਾ ਤੇ ਨਾਲ ਕੰਮ ਕਰਾ ਲਿਆ ਕਰ ਹੁਣ।
ਮੇਰੇ ਕੋਲ ਨਹੀਂ ਕੋਈ ਵੀ ਕੰਮ ਹੁੰਦਾ, ਚੁੱਪ ਕਰਕੇ ਨਾ ਤੇ ਆਪੇ ਕੰਮ ਕਰ ਲਿਆ ਕਰੋ। ਮੈਂ ਨੌਕਰਾਣੀ ਨਹੀਂ ਆਈ ਤੁਹਾਡੇ ਘਰ। ਤੁਹਾਡਾ ਕੰਮ ਤੁਹਾਨੂੰ ਮੁਬਾਰਕ, ਮੇਰੇ ਕੋਲ ਨਹੀਂ ਹੁੰਦਾ ਕੰਮ।
ਅੱਛਾ, ਕੰਮ ਨਹੀਂ ਤੇਰੇ ਕੋਲ ਕੀਤਾ ਜਾਂਦਾ ਤੇ ਰੋਟੀ ਪਾਣੀ ਤੇਰੇ ਕੋਲ ਖਾਧਾ ਜਾਂਦਾ ਵਾ, ਉਹ ਵੀ ਤੇ ਸਾਡੇ ਹੱਥਾਂ ਦਾ ਹੀ ਖਾਣੀ ਆ ਨਾ। ਚੁੱਪ ਕਰਕੇ ਉੱਠ ਕੇ ਨਾ ਤੇ ਥੋੜਾ ਬਹੁਤਾ ਨਾਲ ਕਰਾਇਆ ਕਰ। ਰੋਟੀ ਤੇ ਤੂੰ ਰਸੋਈ ਚੋਂ ਐਉਂ ਪਾ ਕੇ ਲੈ ਆਉਂਦੀ ਆ ਜਿੱਦਾਂ ਗਾੜੀ ਨੌਕਰਾਣੀਆਂ ਰੱਖੀਆਂ ਹੁੰਦੀਆਂ ਵਾ ਕੰਮ ਕਰਨ ਵਾਸਤੇ।
ਰੋਟੀਆਂ ਖਵਾਲ ਕੇ ਸਹਾਨ ਕਰਨ ਡੇ ਆ, ਖਵਾਉਣੀ ਨਹੀਂ ਆ ਜੇ ਵਿਆਹ ਕੇ ਲਿਆਂਦਾ ਵਾ ਤੇ। ਮੇਰੇ ਕੋਲ ਤਾਂ ਨਹੀਂ ਹੁੰਦਾ ਕੰਮ, ਚੁੱਪ ਕਰਕੇ ਤੇ ਆਪੇ ਕਰ ਲਿਆ ਕਰੋ ਕੰਮ।
ਨਹੀਂ, ਵਿਆਹ ਕੇ ਅਸੀਂ ਜ਼ਬਰਦਸਤੀ ਨਹੀਂ ਲਿਆਂਦਾ ਤੈਨੂੰ ਕਿ ਜ਼ਬਰਦਸਤੀ ਲੈਂਦਾ ਸੀ। ਤੇਰੀ ਹਾਂ ਹੀ ਨਾ ਫੇਰ ਹੀ ਲਿਆਂਦਾ ਸੀ।
ਜਾਓ, ਜਾ ਕੇ ਆਪਣਾ ਕੰਮ ਕਰੋ, ਮੈਨੂੰ ਆਰਾਮ ਕਰਨ ਦਿਓ ਘੜੀ।
ਕੰਮ ਤੇ ਮੈਂ ਕਰ ਹੀ ਲੈਣਾ ਵਾ, ਤੂੰ ਰਸੋਈ ਚ ਆਈ ਹੁਣ ਰੋਟੀ ਲੈਣ, ਤੈਨੂੰ ਮੈਂ ਦੱਸੂਗੀ ਚੰਗੀ ਤਰ੍ਹਾਂ ਹੀ।
ਕੋਈ ਗੱਲ ਨਹੀਂ, ਆ ਕੇ ਵਿਖਾਉਂਗੀ ਹੁਣ ਮੈਂ। ਕਿੰਨੀਆਂ ਗੱਲਾਂ ਬਣਾਉਂਦੀ ਐ।
ਹੋ ਆਈ ਆ?
ਹੋ ਆਈ ਆ, ਗਾੜੀਆਂ ਨਾ ਸਿਰ ਦੇ ਵਾਲਾਂ ਨੂੰ ਪੈਂਦੀ ਆ।
ਜੇ ਤੈਨੂੰ ਮੈਂ ਕਿਹਾ ਵੀ ਨਾ ਜਾਵੀਂ ਉਹਦੇ ਵੱਲ, ਤੇ ਕਿਉਂ ਗਈ ਉਹਦੇ ਵੱਲ?
ਤੇ ਮੰਮੀ ਜਾਣਾ ਨਹੀਂ ਆ?
ਤੇ ਫਿਰ ਬੇਇੱਜ਼ਤੀ ਕਰਵਾ ਕੇ ਆਈ ਆ ਆਪਣੀ? ਨਹੀਂ ਗਈ ਸੀ ਤੇ ਕਰਵਾਈ ਆ ਨਾ ਬੇਇੱਜ਼ਤੀ। ਤੈਨੂੰ ਮੈਂ ਇੱਥੋਂ ਵੱਢਿਆ ਸੀ ਵੀ ਨਾ ਜਾ ਉਹਦੇ ਕੋਲ, ਉਹਨੇ ਤੈਨੂੰ ਨਿਗਾ ਸਿੱਧੀ ਖੁਣਾ ਗਾੜੀਆਂ ਨੇ। ਉਹ ਤੇ ਅੱਗੇ ਚਾਹੁੰਦੀ ਆ ਵੀ ਮੈਨੂੰ ਕੋਈ ਛੇੜੇ ਸਹੀ ਤੇ ਮੈਂ ਗਾੜੀ ਕਪਾ ਤੇ ਛੇੜਾ ਇਹਨਾਂ ਦੇ ਨਾਲ।
ਮੰਮੀ, ਤੁਸੀਂ ਤੇ ਜਰੀ ਜਾਣ ਡੇ ਜੇ ਨਾ, ਮੇਰੇ ਕੋ ਨਹੀਂ ਏਦਾਂ ਵੇਖ ਕੇ ਜਰਿਆ ਜਾਂਦਾ ਹੈਗਾ। ਰੋਟੀ ਪਾਣੀ ਪੱਕ ਜਾਂਦਾ ਵਾ, ਆ ਕੇ ਪਾ ਕੇ ਤੇ ਲੈ ਕੇ ਗਾਂਹ ਜਾਂਦੀ ਆ।
ਕੋਈ ਗੱਲ ਨਹੀਂ, 2-4 ਦਿਨ ਖਲੋ ਜੋ, ਵਕੀਲ ਨਾਲ ਹੋਈ ਆ ਗੱਲ, ਨਿਬੜ ਜਾਣਾ ਕੰਮ ਇਹਦਾ ਸਾਰਾ ਹੀ ਇਹਦਾ ਹੁਣ।